ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਦੋ ਦਿਨ ਹੋ ਗਏ ਇੰਨੀ ਜ਼ਿਆਦਾ ਗਰਮੀ ਹੋਈ ਪਈ। ਦੇਖੋ ਕਿੰਨਾ ਬੱਦਲ ਉੱਠਿਆ ਇਧਰੋਂ ਤੇ ਇੱਧਰ ਆਪਣੀ ਮੱਝ ਵੀ। ਸਾਨੂੰ ਰਾਤ ਡਰ ਲੱਗੇ ਮੈਨੂੰ ਵੀ ਮੱਛਰਦਾਨੀ ਦੇ ਵਿੱਚ ਗਰਮੀ ਬਹੁਤ ਸੀ ਤੇ ਵੀ ਕਿਤੇ ਨੂੰ ਸੂ ਨਾ ਪਵੇ। ਰਾਤ ਸਾਰਾ ਦਿਨ ਰਾਤ ਇਹ ਬੈਠੀ ਉੱਠੀ, ਕੁਛ ਥੋੜਾ ਤਾਂ ਸੂਣ ਵਾਲੇ ਪਸ਼ੂ ਨੂੰ, ਮੱਝਾਂ ਨੂੰ ਹਨਾ, ਫਰਸ਼ ਤੇ ਬੈਠਣਾ ਔਖਾ ਹੋ ਜਾਂਦਾ ਵਿਚਾਰੀਆਂ ਨੂੰ, ਤੇ ਤਾਂ ਹੀ ਆਪਾਂ ਇਹਨਾਂ ਨੂੰ ਇੱਕ ਟਾਈਮ ਕੱਚੇ 'ਚ ਰੱਖਦੇ ਹਾਂ। ਥੋੜਾ ਜਿਹਾ ਇਹ ਹੁਣ ਭਲੂਣ ਝੋਟੀ ਹੈ ਸਾਡੀ, ਸਾਨੂੰ ਨਾ ਇਹਦਾ ਪਤਾ, ਵੱਡੀਆਂ ਮੱਝਾਂ ਦਾ ਤਾਂ ਪਤਾ ਹੁੰਦਾ ਹੈ ਨਾ ਵੀ ਕਿਵੇਂ ਸੂਣ ਸਾਣ ਦਾ, ਵੀ ਕਈ ਦਿਨ ਵੱਧ ਲਊਗੀ। ਲੱਗਦਾ ਤਾਂ ਨਹੀਂ ਹੈਗਾ ਵੀ ਇਹ ਇੰਨੇ ਦਿਨ ਵੱਧ ਲੈ ਜੂਗੀ, ਮੈਨੂੰ ਤਾਂ ਐਂ ਲੱਗਦਾ ਵੀ ਦਿਨੇ ਦਿਨੇ ਸੂ ਪਏ, ਵਧੀਆ ਗੱਲ ਹੈ। ਰਾਤ ਨੂੰ ਪਤਾ ਮੱਛਰ ਇੰਨਾ ਜ਼ਿਆਦਾ ਆ ਮੱਛਰਦਾਨੀ 'ਚ ਪਸ਼ੂਆਂ ਦਾ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਨਵਾ ਕੇ ਬਾਹਰ ਬੰਨਾਂਗੇ ਤੇ ਮੇਰਾ ਗੋਹਾ ਵੀ ਸਿੱਟਣ ਵਾਲਾ ਪਿਆ। ਪਤਾ ਕੀ, ਰਾਤ ਮੈਂ ਸਾਰੀ ਰਾਤ ਬਿੰਦੇ ਬਿੰਦੇ ਨੂੰ ਉੱਠ ਉੱਠ ਦੇਖੀ ਗਈ, ਮੇਰੀ ਨੀਂਦ ਹੋ ਗਈ ਤੇ ਸਵੇਰੇ ਮੈਂ ਸਵਾ ਪੰਜ ਉੱਠੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੱਖ ਪਾ ਕੇ ਚਾਹ ਬਣਾਈ, ਫਿਰ ਨਹਾ ਕੇ ਪਾਠ ਕੀਤਾ। ਹੁਣ ਮੈਂ ਬਸ ਸਰਦਾਰ ਜੀ ਖੇਤੋਂ ਆ ਗਏ, ਉਹਨਾਂ ਨੂੰ ਚਾਹ ਦੇ ਤੀ, ਪਿੰਦਰ ਠਾਤਾ, ਉਹਨੇ ਸਕੂਲ ਜਾਣਾ, ਸਾਢੇ ਕੁ ਸੱਤ ਵਜੇ ਉਹਦੀ ਵੈਨ ਆ ਜਾਂਦੀ ਹੈ, ਪੇਪਰ ਹੈ ਉਹਦਾ। ਤੇ ਮੈਂ ਬਸ ਹੁਣ ਉਠਾਉਣੀ ਆ ਉਹਨੂੰ, ਮੱਝਾਂ ਬੰਨ੍ਹਦੇ ਆ, ਬੱਦਲ ਬਹੁਤ ਹੋਇਆ ਪਿਆ, ਇੱਧਰੋਂ ਗੋਹਾ ਗੋਹਾ ਸਿੱਟ ਲਾਂਗੇ। ਸਵੇਰ ਦੇ ਕੰਮ ਨੇ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਨੇ ਹਨਾ। ਦੇਖੋ ਜੀ, ਇੱਧਰ ਮੈਂ ਮੱਝ ਨੂੰ ਰਾਤ ਭਿਉਂਤੀ ਸੀ ਸਰੋਂ ਵਾਲੀ ਲੇਟੀ, ਮੈਂ ਰਾਤ ਵੀ ਪਾਇਆ ਸੀ। ਅਸੀਂ ਸੂਣ ਤੋਂ ਨਾ ਜਦੋਂ ਐਂ ਪਤਾ ਲੱਗ ਜੇ ਵੀ ਦਿਨ ਪੂਰੇ ਹੋ ਗਏ, ਫਿਰ ਤਾਂ ਪਤਾ ਹੀ ਹੁੰਦਾ ਵੀ ਮੱਝ ਪਸ਼ੂ ਹੈ ਨਾ ਦੋ ਦਿਨ ਵੱਧ ਲਊ ਜਾਂ ਪੰਜ ਦਿਨ ਵੱਧ ਲਊ, ਪਰ ਇਸ ਦੇ ਹਿਸਾਬ ਨਾਲ ਸਾਨੂੰ ਐਂ ਲੱਗ ਰਿਹਾ ਵੀ ਇਹ ਅੱਜ ਰਾਤ ਨੂੰ ਜਾਂ ਦਿਨ ਦੇ ਵਿੱਚ ਸੂ ਪਊਗੀ। ਮੈਂ ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਇੱਕ ਕੜਸੀ ਇੱਕ ਡੰਗ, ਜਿਵੇਂ ਜਿਵੇਂ ਪਸ਼ੂ ਖਾਈ ਜਾਂਦਾ, ਕਈ ਵਾਰ ਪਸ਼ੂ ਦੀ ਨਕਸਣ ਵੀ ਪੈ ਜਾਂਦੀ ਹੈ, ਤੇ ਉਸ ਤੋਂ ਦੂਜੇ ਡੰਗ ਦੋ ਕੜਸੀਆਂ ਅਸੀਂ ਸਰ੍ਹੋਂ ਦੇ ਤੇਲ ਦੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਭਲੂਣ ਪਸ਼ੂ ਆ ਜੀ, ਉਹਨੂੰ ਸੂਣ ਦੇ ਵਿੱਚ ਤੱਕ ਉਹ ਨਹੀਂ ਹੁੰਦਾ ਹਨਾ, ਸੌਖਾ ਸੂ ਪੈਂਦਾ। ਸਾਡੀ ਪਹਿਲਾਂ ਵਾਲੀ ਝੋਟੀ ਜਿਹੜੀ ਅਸੀਂ ਤੋਗਾ ਦੇਤੀ, ਉਹ ਆਪੇ ਸੂ ਪਈ ਤੀ ਉੱਧਰ ਦਰਖਤਾਂ ਥੱਲੇ। ਦੇਖੋ ਜੀ, ਊਂ ਵੀ ਅਸੀਂ ਵੈਸੇ ਸਰ੍ਹੋਂ ਦਾ ਲਾਈ ਹੋਈ ਹੈ ਲੇਟੀ ਦੇ ਵਿੱਚ। ਹੁਣ ਮੈਂ ਇਹਨੂੰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਰੱਖਦੀ ਹਾਂ। ਇੱਧਰ ਚਿੜੀਆਂ ਨੇ ਵੀ ਠੰਡ 'ਚ ਰੌਲਾ ਪਾ ਰੱਖਿਆ। ਦੇਖੋ, ਤੁਹਾਨੂੰ ਥੋੜ੍ਹੀ ਜਿਹੀ ਬਾਤ ਸੁਣਾਉਂਦੇ ਇਹਨਾਂ ਦੀ। ਬਹੁਤ ਲੜਦੀਆਂ ਨੇ ਇਹ, ਹਰ ਸਾਲ ਆਉਂਦੀਆਂ ਨੇ ਇੱਥੇ ਗਰਮੀ 'ਚ ਹਰ ਸਾਲ। ਤੇ ਮੱਛਰਦਾਨੀ ਮੈਂ ਚੱਕਤੀ, ਪਤਾ ਮੱਛਰਦਾਨੀ ਦੇ ਵਿੱਚ ਹੁੰਦਾ ਜਿਹੜਾ ਉਹ ਹੀ ਖਾਈ ਜਾਂਦਾ। ਬਸ ਹੁਣ ਇਹਨਾਂ ਨੂੰ ਬੰਨ ਦਾਂਗੇ ਅਸੀਂ, ਸਾਢੇ ਕੁ ਛੇ ਵਜੇ ਨੂੰ ਨਿਬੇੜ ਹੀ ਦਿੰਦੇ ਹੁੰਦੇ ਹਾਂ ਤਕਰੀਬਨ ਮੱਝਾਂ ਦਾ। ਆ ਦੇਖੋ ਜੀ, ਇੱਧਰ ਆਪਣਾ ਕੂਲਰ ਚੱਲ ਰਿਹਾ। ਮੈਂ ਬਹੁਤ ਗਰਮੀ ਦੇ ਵਿੱਚ ਔਖਾ ਹੋਇਆ ਤੇ ਹਵਾ ਜੀ ਚੱਲ ਪਈ ਠੰਡੀ ਠੰਡੀ। ਮੈਂ ਕਿਹਾ ਹੁਣ ਮੈਂ ਕੂਲਰ ਤੇ ਪੈਸੇ ਲਵਾ ਤੇ, ਮੈਨੂੰ ਕਹਿੰਦੇ ਹੁਣ ਤਾਂ ਮੀਂਹ ਹੋ ਜੂ। ਮੈਂ ਮੀਂਹ ਇੱਕ ਦਿਨ ਆਊਗਾ, ਉਸ ਤੋਂ ਬਾਅਦ ਤਾਂ ਗਰਮੀ ਆਉਣੀ ਹੈ ਨਾ। ਹਜੇ ਤਾਂ ਦੋ ਮਹੀਨੇ ਪੂਰੀ ਗਰਮੀ ਪੈਣੀ ਹੈ, ਬਹੁਤ ਔਖਾ ਹੋ ਜਾਂਦਾ। ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਸੀ ਵੀ ਕੂਲਰ ਤੁਸੀਂ ਕਿੰਨੇ ਦਾ ਲਿਆਂਦਾ ਜੀ? ਇਹ ਆਪਾਂ ਨੂੰ ਪਿਆ ਗਿਆਰਾਂ ਹਜ਼ਾਰ ਰੁਪਏ ਦਾ। ਇੰਨੀ ਮਹਿੰਗਾਈ ਹੋ ਗਈ। ਪਹਿਲਾਂ ਕੂਲਰ ਹੀ ਸਾਰੇ ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਸਟੋਪ ਦਾ ਕੂਲਰ ਆਉਂਦਾ ਸੀ। ਜਦੋਂ ਅਸੀਂ ਪਹਿਲਾਂ ਲਿਆਏ ਤੇ ਅੱਠ ਹਜ਼ਾਰ ਦਾ ਕੂਲਰ ਲਿਆਏ ਤੇ ਐਡਾ ਵੱਡਾ, ਐਂ ਕਹਿੰਦੇ ਵੀ ਹਾਏ ਅੱਠ ਹਜ਼ਾਰ ਦਾ ਕੂਲਰ ਐਡਾ ਵੱਡਾ। ਇਹ ਦੇਖੋ ਨਿੱਕਾ ਜਿਹਾ ਕੂਲਰ ਹੈ, ਨਾਲੇ ਗਿਆਰਾਂ ਹਜ਼ਾਰ ਰੁਪਏ ਦਾ ਕੂਲਰ ਆਇਆ। ਤੇ ਚਲੋ ਜੀ, ਹੁਣ ਮੈਂ ਉਠਾਉਂਦੀ ਹਾਂ ਸਰਦਾਰ ਜੀ ਨੂੰ, ਆਪਾਂ ਬੰਨ੍ਹਦੇ ਹਾਂ ਮੱਝਾਂ, ਮੱਝ ਨੂੰ ਲੇਟੀ ਖਵਾ ਕੇ। ਬੱਦਲ ਆਉਂਦਾ, ਫਿਰ ਇੱਥੋਂ ਮੇਰਾ ਕੰਮ ਨਿਬੜ ਜੂਗਾ ਥੋੜ੍ਹਾ ਜਿਹਾ।
ਇੱਕ ਰੋਜ਼ ਦੇ ਹੁਣ ਤੁਹਾਨੂੰ ਪਤਾ ਪਸੀਨੇ ਜਿਹੇ ਵਾਲੀ ਗਰਮੀ ਹੈ, ਮੈਂ ਸਵੇਰੇ ਸ਼ਾਮ ਦੋ ਟਾਈਮ ਕੱਪੜੇ ਧੋਂਦੀ ਹਾਂ ਤਾਂ ਵੀ ਬੁਰਾ ਹਾਲ ਹੋਇਆ ਰਹਿੰਦਾ। ਤੇ ਦੇਖੋ ਜੀ, ਇਹਦੀ ਨਾ ਕੂਲਰ ਦੀ ਇੱਥੇ ਦੀਆਂ ਪੱਤੀਆਂ ਘੁੰਮਦੀਆਂ ਨੇ, ਜਦੋਂ ਉਹਦੇ ਬਟਨ ਉੱਪਰੋਂ ਹੀ ਬਟਨ ਲੱਗਿਆ ਹੋਇਆ ਉਹਦੇ 'ਤੇ ਲਾਵਾਂਗੇ ਤਾਂ ਉਹ ਘੁੰਮਦੀਆਂ ਨੇ, ਰਸੋਈ ਦੇ ਵਿੱਚ ਵੀ ਮੈਨੂੰ ਹਵਾ ਆਉਂਦੀ ਹੈ। ਦੇਖੋ ਜੀ, ਇੱਧਰ ਚਾਹ ਪੀ ਲਈ, ਰਾਤ ਵਾਲੇ ਦੁੱਧ ਵਾਲੇ ਭਾਂਡੇ। ਤੇ ਮੈਂ ਪਹਿਲਾਂ ਉੱਧਰੋਂ ਮੱਝਾਂ ਦਾ ਨਿਬੇੜੂੰ ਕਿ ਇਹ ਤਾਂ ਅੰਦਰ ਵੀ ਹੋ ਕੇ ਹੋਣ ਵਾਲੇ ਕੰਮ ਨੇ, ਚਾਹੇ ਮੀਂਹ ਆ ਹੀ ਜਾਵੇ। ਚਲੋ ਜੀ, ਆਪਾਂ ਉਹਨਾਂ ਨੂੰ ਉਠਾਈਏ। ਰਿੰਦਰ, ਚਾਹ ਪੀ ਲਈ? ਪੀ ਫਿਰ, ਉੱਥੇ ਪਏ ਨੇ ਬਿਸਕੁਟ ਲੈ ਆ ਜਾ ਬਈ, ਬੱਦਲ ਬਹੁਤ ਉੱਠ ਖੜਿਆ, ਮੱਝਾਂ ਬੰਨ੍ਹਦੀ। ਦੇਖੋ ਜੀ, ਹਵਾ ਚੱਲ ਪਈ ਠੰਡੀ ਠੰਡੀ, ਮੌਸਮ ਹਾਏ ਹਾਏ, ਗਰਮੀ ਦੇ ਵਿੱਚ ਤਾਂ ਮਸਾਂ ਸ਼ਾਂਤੀ ਮਿਲਦੀ ਹੈ ਜੇ ਕਿਸੇ ਪਾਸਿਓਂ ਹਵਾ ਚੱਲ ਪੈਂਦੀ ਹੈ। ਚਲੋ ਜੀ, ਹੁਣ ਆਪਾਂ ਮੱਝਾਂ ਬੰਨ੍ਹਦੇ ਹਾਂ, ਮਿਲਦੇ ਹਾਂ ਅਗਲੇ ਐਪੀਸੋਡ ਦੇ ਨਾਲ। ਦੇਖੋ ਜੀ, ਆਪਾਂ ਆ ਗਏ ਖੇਤ, ਸਾਢੇ ਸੱਤ ਹੋ ਗਏ, ਮੀਂਹ ਪਈ ਜਾਂਦਾ ਥੋੜ੍ਹਾ ਥੋੜ੍ਹਾ, ਠੰਡੀ ਠੰਡੀ ਹਵਾ ਚੱਲਦੀ ਹੈ, ਮੌਸਮ ਬਹੁਤ ਸੋਹਣਾ। ਤੁਸੀਂ ਕਹੋਗੇ ਮੀਂਹ 'ਚ ਹੀ ਖੇਤ ਸਬਜ਼ੀ ਤੋੜਨਾ? ਮੈਂ ਠੰਡ 'ਚ ਹੀ ਆਉਂਦੀ ਹੁੰਦੀ ਹਾਂ, ਗਰਮੀ 'ਚ ਨਹੀਂ ਮੈਂ ਆਉਂਦੀ, ਚਾਹੇ ਘਰੋਂ ਕੋਈ ਸੁੱਕੀ ਸਬਜ਼ੀ ਤੋੜਨੀ ਪੈ ਜੇ, ਬਹੁਤ ਔਖੀ ਹੈ ਗਰਮੀ 'ਚ। ਅੱਜ ਤਾਂ ਬਹੁਤ ਸੋਹਣਾ ਮੌਸਮ ਹੋਇਆ ਪਿਆ, ਜੀਰੀਆਂ ਵੀ ਹਰੇ ਬਾਈ ਮਾਰਨ ਲੱਗ ਗਈਆਂ। ਲੈ ਬਈ, ਸਰਦਾਰ ਜੀ ਵੱਢਦੇ ਨੇ ਮੱਕੀ ਉਧਰੋਂ, ਦੇਖੋ। ਤੋੜੇਂਗੀ ਫਲੀਆਂ? ਅੱਜ ਤਾਂ ਠੰਡਾ ਬਈ, ਅੱਜ ਤਾਂ ਤੜਾ ਦੇ, ਮੇਰੀ ਲੱਤ ਦੁਖੀ ਜਾਂਦੀ ਹੈ। ਸੈਬੀ, ਹਾਂ, ਕੱਲ ਦਾ ਐਵੇਂ ਗਿਆ ਤੇ ਕੂਲਰ ਮੂਹਰੇ ਛਾਲ ਮਾਰ ਕੇ ਅੱਜ ਠੰਡ ਹੋ ਗਈ ਹੈ। ਵੀ ਕਿਵੇਂ ਵਾਲ ਉੱਡਦੇ ਨੇ ਇਹਦੇ, ਦੇਖੀ। ਤੂੰ ਤੂੰ ਘਰੇ ਰਹਿ ਜਾ ਕਰ, ਖੇਤ ਦੱਸ ਕਿ ਟਿੰਡੀਆਂ ਲੈਣ ਆਉਣਾ ਹੁੰਦਾ। ਚਲੋ ਜੀ, ਫਲੀਆਂ ਤੋੜ ਲਈਆਂ, ਹਲਕੀਆਂ ਹਲਕੀਆਂ ਕਣੀਆਂ ਜਿਹੀਆਂ ਪੈ ਰਹੀਆਂ ਤੀਆਂ। ਮੈਂ ਤਾਂ ਇੰਨੀ ਉਹ ਹੋਈ ਪਈ ਗਰਮੀ ਆ ਗਈ, ਦੇਖ ਲੈ ਇੰਨੀ ਠੰਡ ਦੇ ਵਿੱਚ ਵੀ। ਹਾਏ ਹਾਏ, ਇੱਕ ਲੱਤ ਨੇ ਜਾਨ ਕੱਢਣ ਵਾਲੀ ਕਰਤੀ। ਖੜ ਕੇ ਤਾਂ ਥੋੜ੍ਹਾ ਜਿਹਾ ਕੰਮ ਬਹੁਤ ਘੱਟ ਹੁੰਦਾ, ਊਂ ਚੱਲ ਐਂ ਵੀ ਪਹਿਲਾਂ ਨਾਲੋਂ ਥੋੜ੍ਹਾ ਮੋਟਾ ਫਰਕ ਹੈ। ਹਾਏ ਹਾਏ, ਮੈਂ ਤਾਂ ਐਂ ਦੀ ਸਰਦਾਰ ਜੀ ਆ ਜਾਣਗੇ। ਅਸੀਂ ਤਾਂ ਤੋੜ ਲਈਆਂ ਅੱਜ ਥੋੜ੍ਹੀਆਂ ਫਲੀਆਂ ਵੀ ਘੱਟ ਤੀ, ਕੁਛ ਪੀਤੀ ਨੇ ਤੜਾਤੀਆਂ। ਇੱਧਰ ਮੱਕੀ ਆਪਣੀ ਚਾਰਨ ਵਾਲੀ ਆ, ਉਹ ਚਾਰ ਵਾਲੀ ਆ। ਹੁਣ ਥੋੜ੍ਹਾ ਜਿਹਾ ਅੱਜ ਦਾ ਦਿਨ ਤਾਂ ਮੀਂਹ ਹੈਗਾ, ਪੰਜ ਚਾਰ ਦਿਨਾਂ 'ਚ ਚਾਰ ਆ ਜਿਹੜਾ ਪਾ ਲੈਣਗੇ। ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਮੈਂ ਦੇਖਦੀ ਹਾਂ ਜੇ ਅੱਜ ਠੰਡ ਜਿਹੀ ਹੈ, ਦਵਾਈ ਲੈਣ ਵਗ ਜਾਣਗੇ ਸਰਦਾਰ ਜੀ, ਫਿਰ ਇੱਕ ਆਪਣੀ ਮੱਝ ਵੀ ਸੂਣ ਵਾਲੀ ਹੈ। ਜੇ ਤਾਂ ਅੱਜ ਲੈ ਗਏ ਲੈ ਗਏ, ਨਹੀਂ ਤਾਂ ਬਸ ਫਿਰ ਮੱਝ ਸੂਈ ਤੋਂ ਬਾਅਦ ਹੀ ਲੈ ਕੇ ਜਾਵਾਂ ਜਾਊਂਗੀ। ਔਖਾ ਹੋ ਜਾਂਦਾ, ਬੱਸਾਂ 'ਤੇ ਬਹੁਤ ਪ੍ਰੋਬਲਮ ਆਉਂਦੀ ਹੈ, ਇੱਕ ਗਰਮੀ ਜ਼ਿਆਦਾ ਹੋਈ ਪਈ ਹੈ। ਜਿੰਨਾ ਕੁ ਆਰਾਮ ਆਉਂਦੀ ਉਨੀ ਕੁ ਬੱਸਾਂ 'ਤੇ ਚੜ੍ਹ ਉਤਰ ਕੇ ਫੇਰ ਉਹ ਕਰ ਲੈਂਦੇ ਹਾਂ। ਦੇਖਦੇ ਹਾਂ ਅੱਜ, ਕੱਲ੍ਹ ਵੀ ਮੈਂ ਕਿਹਾ ਸੀ, ਕੱਲ੍ਹ ਨਹੀਂ ਮੇਰੀ ਗੱਲ ਸੁਣੀ।
ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਤੁਹਾਡੀ ਐਮ ਆਰ ਆਈ 'ਚ ਕੀ ਆਇਆ ਜੀ। ਐਮ ਆਰ ਆਈ ਮੈਂ ਦੋ ਕਰਾ ਲਈਆਂ, ਇੱਕ ਮੈਂ ਅਪ੍ਰੈਲ 'ਚ ਕਰਾਈ ਤੀ, ਇੱਕ ਮੈਂ ਹੁਣ ਕਰਾਈ ਆ ਸੋਮਵਾਰ ਨੂੰ। ਬਸ ਥੋੜ੍ਹਾ ਮੋਟਾ ਜਿਹਾ ਫਰਕ ਆਇਆ ਉਹਦੇ ਵਿੱਚ ਵੀ, ਵੀ ਜਿਵੇਂ ਪਹਿਲਾਂ ਨਾਲੋਂ ਤਿੰਨ ਕੁ ਪੁਆਇੰਟ ਹੀ ਪਰਸੈਂਟ, ਤਿੰਨ ਕੁ ਪੁਆਇੰਟ ਫਰਕ ਪਿਆ ਵੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਹੈਗਾ। ਹੁਣ ਦੁਬਾਰਾ ਤੋਂ ਆਪਾਂ ਨੇ ਇਹ ਐਮ ਆਰ ਆਈ ਡਾਕਟਰ ਨੂੰ ਦਿਖਾ ਕੇ ਆਉਣੀ ਹੈ, ਸਾਨੂੰ ਟਾਈਮ ਨਹੀਂ ਲੱਗਿਆ, ਮੰਡੇ ਦੀ ਕਰਾਈ ਹੋਈ ਹੈ ਐਮ ਆਰ ਆਈ ਤਾਂ। ਹੁਣ ਦੇਖਦੇ ਹਾਂ, ਉਹਨੂੰ ਪੁੱਛਦੇ ਹਾਂ ਵੀ ਇਹਨੂੰ ਤੁਸੀਂ ਇੱਦਾਂ ਹੀ ਠੀਕ ਕਰੋਗੇ ਜਾਂ ਕੋਈ ਆਪਰੇਸ਼ਨ ਵਗੈਰਾ ਦਾ। ਹੁਣ ਕੀ ਕਰੀਏ ਜੀ, ਬਹੁਤ ਕੰਮ ਉਲਝਿਆ ਪਿਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰੇ। ਚਲੋ ਜੀ, ਸੈਫੀ ਕਿਹਦੇ ਮਗਰ ਪੈ ਗਿਆ? ਟਾਈਮ ਵੱਜ ਗਏ ਸਾਢੇ ਛੇ। ਹੁਣ ਮੈਂ ਮੱਝਾਂ ਨਵਾਉਂ। ਅੱਜ ਮੱਝਾਂ ਨਵਾਉਣ ਵਾਲਾ ਵੀ ਨਹੀਂ ਕੋਈ ਹੈਗਾ ਤੇ ਨਾਲੇ ਅੱਜ ਸਰਦਾਰ ਜੀ ਘਰੇ ਨੇ, ਉਹ ਚਾਰ ਚੂਰ ਪਵਾਉਂਦੇ ਫਿਰਦੇ ਨੇ ਉਧਰ, ਰੇਹ ਪਾਉਣ ਵਾਗੇ ਪਿੰਦਰ ਵੀ ਚਾਰ ਵਾਲਿਆਂ ਨਾਲ। ਮੈਂ ਹੁਣ ਪਹਿਲਾਂ ਅਸੀਂ ਦਵਾਈ ਲੈ ਕੇ ਆਏ ਸਵੇਰੇ ਗਿਆਰਾਂ ਵਜੇ, ਮੈਂ ਸੁਨੇਹਾ ਸੁਨੇਹਾ ਲੈ ਗਈ ਉਹਨਾਂ ਨੂੰ। ਉਸ ਤੋਂ ਬਾਅਦ ਆਪਾਂ ਕਰਾਉਂਦੇ ਹੁੰਦੇ ਹਾਂ ਜੀ ਥੈਰੇਪੀ, ਫਿਜ਼ੀਓਥੈਰੇਪੀ ਹੁਣ, ਤੇ ਮੈਂ ਕਿਹਾ ਚਲ ਉਹਦੇ ਨਾਲ ਮਾੜਾ ਮੋਟਾ ਠੀਕ ਹੋ ਜਾਊਗਾ। ਮੈਂ ਹੁਣ ਉਹ ਕਰਾ ਕੇ ਆਈ ਹਾਂ ਸੁਨਾਮੋਂ, ਸਾਢੇ ਛੇ ਹੋ ਗਏ। ਹੁਣ ਮੈਂ ਮੱਝਾਂ ਨਵਾਉਂ। ਇੱਧਰ ਨਾ ਆਪਣੇ ਪਿਆਜ਼ਾਂ ਦੀ ਬੋਰੀ ਕੱਲ੍ਹ ਦੀ ਲਿਆਂਦੀ ਪਈ ਆ, ਇਹ ਖੋਲ੍ਹ ਕੇ ਉਹ 'ਚ ਪਾਉਣੀ ਆ ਮੈਂ। ਹੁਣ ਮੱਝਾਂ ਨਵਾ ਕੇ ਫਿਰ ਪਾਉਂ। ਹਸਪ੍ਰੀਤ ਤੋਂ ਕੱਦੂ ਚਰਿਆ ਲੈਂਦੀਆਂ ਨੇ, ਆਪਾਂ ਕੱਦੂ ਦੀ ਦਾਲ ਬਣਾਵਾਂਗੇ ਅੱਜ। ਕਈ ਦਿਨਾਂ ਬਾਅਦ ਮਿਲਿਆ ਸਾਨੂੰ ਕੱਦੂ, ਖਤਮ ਹੋ ਗਏ ਤੇ ਹੁਣ ਇਹਦੇ ਵਿੱਚੋਂ ਵਧੀਆ ਵਧੀਆ ਅੱਡ ਕੱਢਣ ਵਾਲੇ ਨੇ। ਇਹ ਵੀ ਸਿਉਨੇ ਦੇ ਭਾਅ ਹੋ ਗਏ ਜੀ। ਇਹ ਸਾਨੂੰ ਸਤਾਰਾਂ ਸੌ ਦਾ ਕੱਟਾ ਮਿਲਿਆ ਪੰਤਾਲੀ ਕਿਲੋ ਦਾ, ਇੰਨੇ ਮਹਿੰਗੇ ਹੋ ਗਏ ਦੇਖੋ। ਅੱਗੇ ਅਸੀਂ ਲਾਉਂਦੇ ਹੁੰਦੇ ਜਮਾਂ ਨਹੀਂ ਮਹਿੰਗੇ ਹੋਏ, ਇਸ ਵਾਰ ਐਤਕੀ ਅਸੀਂ ਨੇ ਲਾਏ ਨਹੀਂ ਹੈਗੇ, ਹੁਣ ਇਹ ਮਹਿੰਗੇ ਹੋ ਗਏ ਦੇਖੋ, ਇੰਨਾ ਹੋ ਗਿਆ। ਤੇ ਇੱਧਰ ਆਪਣਾ ਕੂਲਰ ਖੜ੍ਹਾ, ਮੈਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਤੁਹਾਨੂੰ, ਭੈਣਾਂ ਪੁੱਛਦੀਆਂ ਨੇ ਵੀ ਕਿੰਨੇ ਦਾ ਕੂਲਰ ਆਇਆ। ਆਪਣਾ ਗਿਆਰਾਂ ਹਜ਼ਾਰ ਦਾ ਕੂਲਰ ਆਇਆ। ਅੱਜ ਮੈਥੋਂ ਕੱਪੜੇ ਵੀ ਨਹੀਂ ਧੋਤੇ ਗਏ, ਅੱਗੇ ਮੈਂ ਸਵੇਰੇ ਸੁਨੇਹਾ ਧੋ ਹੁੰਦੀ ਤੀ, ਸਵੇਰੇ ਆਪਾਂ ਚਲੇ ਗਏ, ਹੁਣ ਸ਼ਾਮ ਨੂੰ ਚਲੇ ਗਏ, ਨਹੀਂ ਮੈਂ ਸ਼ਾਮ ਨੂੰ ਧੋ ਲੈਂਦੀ। ਤੇ ਹੁਣ ਇੱਧਰ ਮੱਕੀ ਭਾਰੀ ਆ, ਮੈਥੋਂ ਚੱਕ ਕੇ ਪੈਣੀ ਨਹੀਂ, ਥੋੜ੍ਹੇ ਥੋੜ੍ਹੇ ਬੱਠਲਾਂ ਨਾਲ ਪਾਉਂਗੀ। ਤੇ ਦੇਖੋ ਜੀ, ਆਪਣੀ ਮੱਝ ਅਜੇ ਤੱਕ ਨਹੀਂ ਸੂਈ, ਗਾਹੀਂ ਗਾਹਾਂ ਜਾਈ ਜਾਂਦੀ ਆ। ਸਾਨੂੰ ਦੋ ਦਿਨ ਹੋ ਗਏ ਨਿਗਾਹ ਰੱਖਦਿਆਂ ਨੂੰ ਇਹਦੀ, ਅੱਕ ਗਏ ਅਸੀਂ ਤਾਂ। ਚੈਨਲ ਤੇ ਆਰ ਕੇ ਬੁਟੀਕ ਤੇ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ ਅੱਜ ਤੋਂ ਜੀ। ਸਵੇਰੇ ਪਾਉਂਦੇ ਹੁੰਦੇ ਆਪਾਂ ਅੱਠ ਤੋਂ ਨੌ ਵਜੇ ਤੱਕ, ਤੁਸੀਂ ਉਹ ਚੈਨਲ ਤੇ ਵੀ ਵੀਡੀਓ ਦੇਖੋ, ਉੱਥੇ ਸੂਟਾਂ ਦੀ ਵੀਡੀਓ ਆਊਗੀ। ਤੇ ਹੁਣ ਮੈਂ ਮੱਝਾਂ ਨਵਾ ਕੇ ਸਬਜ਼ੀ ਪਾਣੀ ਦਾ ਬਣਾਉਣੀ ਆ। ਅੱਜ ਤੁਸੀਂ ਇਹ ਚੈਨਲ ਤੇ ਬਲੌਗ ਨਾਲ ਇੰਜੋਏ ਕਰੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।